ਹਾਂਜੀ, ਮੈਂ ਮਨਮੀਤ ਕੌਰ, 85 ਨੰਬਰ ਵਾਰਡ ਤੋਂ ਆਮ ਆਦਮੀ ਪਾਰਟੀ ਦੀ ਕੈਂਡੀਡੇਟ। ਮੈਂ ਇੱਥੋਂ ਨਿਹੰਗ ਸਿੰਘ ਡੇਰੇ ਵਾਲੀ ਸਾਈਡ ਆਈ ਹਾਂ ਤੇ ਇੱਥੇ ਲੋਕਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਡੋਰ ਟੂ ਡੋਰ ਜਾ ਕੇ। ਇੱਥੇ ਇਹਨਾਂ ਨੇ ਦੱਸਿਆ ਕਿ ਇਹਨਾਂ ਦੀਆਂ ਗਲੀਆਂ ਬੜੀਆਂ ਨੀਵੀਆਂ ਆ ਤੇ ਬਹੁਤ ਪਾਣੀ ਖੜ੍ਹ ਜਾਂਦਾ ਹੈ ਤੇ ਗਲੀਆਂ ਨਹੀਂ ਬਣੀਆਂ ਹੋਈਆਂ। ਆਪਾਂ ਇਹ ਚੀਜ਼ਾਂ ਨੂੰ ਬਹੁਤ ਧਿਆਨ ਵਿੱਚ ਰੱਖ ਕੇ, ਜੇ ਤੁਸੀਂ ਮੈਨੂੰ ਆਪਣਾ ਕੌਂਸਲਰ ਚੁਣਦੇ ਹੋ ਆਮ ਆਦਮੀ ਪਾਰਟੀ ਦਾ, ਤੇ ਅਸੀਂ ਆਹ ਸਾਰੀਆਂ ਚੀਜ਼ਾਂ ਦੇਖ ਕੇ ਸਭ ਤੋਂ ਪਹਿਲਾਂ ਇੱਧਰੋਂ ਸਟਾਰਟ ਕਰਾਂਗੇ, ਕਿਉਂਕਿ ਇੱਧਰ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਆ ਔਰ ਪਿਛਲੇ ਕੌਂਸਲਰ ਨੇ ਬਿਲਕੁਲ ਧਿਆਨ ਨਹੀਂ ਦਿੱਤਾ, ਕੋਈ ਕੰਮ ਨਹੀਂ ਇੱਧਰ ਹੋਇਆ ਆ।
21 ਤਰੀਕ ਨੂੰ ਵੋਟਾਂ ਆ ਰਹੀ, ਕੀ ਵਾਰਡ ਵਾਸੀਆਂ ਨੂੰ ਕੀ ਹੁਣ ਅਪੀਲ ਕੀ ਤੁਹਾਡੇ ਵੱਲੋਂ?
ਹਾਂਜੀ, ਮੈਂ ਹੱਥ ਜੋੜ ਕੇ ਸਾਰੇ ਆਪਣੇ ਪਰਿਵਾਰ ਨੂੰ, ਏਰੀਆ ਦੇ ਪਰਿਵਾਰ ਨੂੰ ਮੈਂ ਇਹੀ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਆਪਣੀ ਵੱਧ ਤੋਂ ਵੱਧ ਵੋਟ ਦੇ ਕੇ ਆਮ ਝਾੜੂ ਦਾ ਬਟਨ ਦਬਾਓ ਤੇ ਤੀਸਰੇ ਨੰਬਰ ਮਨਮੀਤ ਕੌਰ। ਧੰਨਵਾਦ। ਹਾਂਜੀ, ਤੇ ਸਾਨੂੰ ਕਾਮਯਾਬ ਕਰੋ ਤਾਂ ਕਿ ਅਸੀਂ ਆਪਣੇ ਏਰੀਆ ਦਾ ਵੱਧ ਤੋਂ ਵੱਧ ਕੰਮ ਕਰ ਸਕੀਏ।